हारे का सहारा खाटू श्याम हमारा। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਤੋਂ ਜੋ 11-12 ਬੱਸਾਂ ਪਹਿਲਾਂ ਲਿਜਾ ਚੁੱਕੇ ਨੇ ਆਪਣੇ ਵਿਕਰਮ ਕਥੂਰੀਆ ਜੀ ਖਾਟੂ ਸ਼ਾਮ ਜੀ ਦੇ ਦਰਬਾਰ ਤੇ, ਅੱਜ ਇਹ 13ਵੀਂ ਬੱਸ ਯਾਤਰਾ ਜੋ ਵਿਕਰਮ ਕਥੂਰੀਆ ਜੀ ਦੇ ਦੁਆਰਾ ਲੈ ਕੇ ਜਾ ਰਹੇ ਨੇ ਖਾਟੂ ਸ਼ਾਮ ਜੀ ਦੇ ਦਰਬਾਰ ਤੇ, ਇਹ 13ਵੀਂ ਬੱਸ ਯਾਤਰਾ ਹੈ ਅਤੇ 1300 ਹੀ ਇਸ ਬੱਸ ਦਾ ਕਿਰਾਇਆ ਹੈ ਤੇ ਅੱਜ 11 ਤਰੀਕ ਹੈ, 13 ਤਰੀਕ ਨੂੰ ਹੀ ਇਹ ਬੱਸ ਦੀ ਵਾਪਸੀ ਹੈ। ਤੇ ਆਓ ਆਪਾਂ ਜੋ ਇੱਥੇ ਸੰਗਤਾਂ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਵਿਕਰਮ ਕਥੂਰੀਆ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਜਾਣਕਾਰੀ। ਰਾਧੇ ਰਾਧੇ।
ਰਾਧੇ ਰਾਧੇ।
ਜੀ। ਸੋ ਖਾਟੂ ਸ਼ਾਮ ਦੇ ਯਾਤਰਾ ਜਾ ਰਹੀ ਹੈ, ਤੁਸੀਂ ਕਿੰਨੀ ਕੁ ਵਾਰ ਗਏ ਪਹਿਲਾਂ?
ਮੈਂ ਚੌਥੀ ਵਾਰ ਚੱਲੀ ਹਾਂ।
ਚੌਥੀ ਵਾਰ ਚੱਲੇ ਹੋ?
ਹਾਂਜੀ।
ਜਦੋਂ ਪਹਿਲਾਂ ਗਏ ਸੀ ਤੁਹਾਡਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸੀ, ਕਿਵੇਂ ਤੁਸੀਂ ਕੀ ਦੇਖਿਆ ਉੱਥੇ?
ਐਕਸਪੀਰੀਅੰਸ ਤਾਂ ਬਹੁਤ ਵਧੀਆ ਸੀਗਾ।
ਹਾਂਜੀ।
ਬਾਕੀ ਦੇਖੋ, ਜਦੋਂ ਬਾਬਾ ਦੇ ਦਰਸ਼ਨ ਹੋ ਗਏ ਤਾਂ ਬਹੁਤ ਕੁਝ ਦੇਖ ਲਿਆ।
ਬਹੁਤ ਕੁਝ ਦੇਖ ਲਿਆ।
ਬਹੁਤ ਕੁਝ ਦੇਖ ਲਿਆ।
ਜੀ।
ਹਾਂਜੀ।
ਤੇ ਹੁਣ ਕਿਵੇਂ ਲੱਗ ਰਿਹਾ ਫਿਰ ਅੱਜ ਤੁਹਾਨੂੰ ਜਾਣਾ?
ਹੁਣ ਬਹੁਤ ਚੰਗਾ ਰਿਹਾ, ਬੜੀ ਉਡੀਕ ਸੀ ਵੀ 11 ਤਰੀਕ ਕਦੋਂ ਆਊਗੀ।
ਅੱਛਾ ਜੀ।
ਹਾਂ।
ਜੀ। ਸੋ ਕਹਿੰਦੇ 13 ਤਰੀਕ ਨੂੰ ਵਾਪਸ ਆਉਣਾ।
13 ਨੂੰ ਆਉਣ, 14 ਨੂੰ ਆਉਣ, 15 ਨੂੰ ਆਉਣ।
ਹਾਂਜੀ। ਤੇ ਇੱਕ ਹੋਰ ਵੀ ਗੱਲ ਸੁਣੀ ਹੈ, ਕਹਿੰਦੇ 13 ਨੂੰ ਇਹ ਆਉਣਾ, 1300 ਰੁਪਈਆ ਕਿਰਾਇਆ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ।
ਬਿਲਕੁਲ। ਇਹ ਵੀਰ ਜੀ ਦੀ ਮਿਹਰਬਾਨੀ ਹੈ।
ਵਧੀਆ ਗੱਲ ਹੈ। 13 ਹੀ 13 ਹੋ ਗਈ।
13 ਹੀ 13 ਹੋ ਗਈ।
13 ਹੀ 13 ਹੋ ਗਈ।
ਹਾਂਜੀ ਹਾਂਜੀ, ਬਿਲਕੁਲ।
ਜੀ।
ਹਾਂਜੀ।
ਬੋਲੋ ਖਾਟੂ ਸ਼ਾਮ ਕੀ ਜੈ ਸ਼੍ਰੀ ਸ਼ਾਮ, ਜੈ ਸ਼੍ਰੀ
ਕੀ ਜੈ। ਜੈ।
ਸ਼੍ਰੀ ਸ਼ਾਮ ਜੀ।
ਹਾਂਜੀ, ਤੁਸੀਂ ਕਿੱਥੋਂ ਆਏ?
ਕੁਰਾਲੀ ਸੇ।
ਕੁਰਾਲੀ ਤੋਂ ਹੀ।
ਹਾਂਜੀ।
ਖਾਟੂ ਸ਼ਾਮ ਯਾਤਰਾ ਜਾ ਰਹੀ ਹੈ, ਤੁਸੀਂ ਕਿੰਨੀ ਕੁ ਵਾਰ ਗਏ ਪਹਿਲਾਂ?
ਨਹੀਂ ਜੀ, ਪਹਿਲੀ ਵਾਰ ਚੱਲੇ ਹਾਂ ਅਸੀਂ ਤਾਂ।
ਪਹਿਲੀ ਵਾਰ ਚੱਲੇ ਹੋ। ਤੁਹਾਨੂੰ ਬੁਲਾਵਾ ਕਿਵੇਂ ਆਇਆ ਪਹਿਲੀ ਵਾਰੀ ਇਹ?
ਕਿਵੇਂ ਆਇਆ, कैसे इस वो करें, किसी को कहा था, मैं किसी के घर गई थी ना तो मैंने कहा दीदी आप मतलब कि खाटू श्याम जी जाया है।
ਜੀ। जी।
मैंने कहा अगर कभी गई मतलब बस जानी हो तो मैंने कहा मेरे को ज़रूर बुलाना।
जी।
तो उन्होंने एक मतलब जनवरी में मैंने बोला था उनको।
ਅੱਛਾ ਜੀ।
हाँ, तो वो कहती कि भाई सीट होती हैं दो जो मतलब ले जाते हैं, तो तेरा नाम मैं अगर ऐसा हुआ तो ले मतलब करवाऊंगी उसके अंदर।
जी।
तो उनके ज़रिए से वही मेरा बुलावा आया।
ਬੁਲਾਵਾ ਆ ਗਿਆ।
हाँ जी।
ਬੋਲੋ ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਤੁਹਾਡਾ ਕੀ ਨਾਮ ਹੈ?
ਉਪਾਸਨਾ।
ਤੁਸੀਂ ਕਿੰਨੀ ਵਾਰ ਗਏ?
ਮੈਂ ਪਹਿਲੀ ਵਾਰ ਚੱਲੀ ਹਾਂ।
ਪਹਿਲੀ ਵਾਰ ਚੱਲੇ ਹੋ।
ਹਾਂਜੀ।
ਤੁਹਾਡੀ ਏਜ ਕਿੰਨੀ ਹੋ ਗਈ?
ਮੇਰੀ ਏਜ 24 ਹੈ।
24। ਸੋ ਇੰਨੀ ਛੋਟੀ ਏਜ ਦੇ ਵਿੱਚ ਮਤਲਬ ਕਿ ਤੁਹਾਨੂੰ ਇੱਧਰ ਕਿਸ ਤਰ੍ਹਾਂ ਲੱਗ ਰਿਹਾ ਜਾਣਾ ਧਾਰਮਿਕ ਸਥਾਨ ਤੇ?
मुझे तो बहुत खुशी हो रही है। मैंने बहुत दिन से सोचा था कि मैं जाना चाहती हूँ, पर आज मुझे मौका मिला है तो मुझे बहुत खुशी हो रही है ऐसे जाने के लिए। हाँ जी।
ਸੋ ਪਹਿਲਾਂ ਤੁਹਾਡੇ ਮਨ ਦੇ ਵਿੱਚ ਵਿਚਾਰ ਸੀਗੇ ਜਾਣ ਦੇ?
हाँ जी, पिछली बार मेरी पूरी फैमिली गई थी, मतलब मैं और पापा नहीं जा पाए थे, पर इस बार मेरा अचानक से प्लान बन गया और मुझे सीट भी मिल गई।
जय श्री श्याम।
ਜੈ ਸ਼੍ਰੀ ਰਾਮ, ਜੈ ਸ਼੍ਰੀ ਹਾਂਜੀ, ਤੁਸੀਂ ਵੀ ਪਹਿਲੀ ਵਾਰ ਜਾ ਰਹੇ ਲੱਗਦਾ?
ਜੈ ਸ਼੍ਰੀ ਰਾਮ। ਹਾਂਜੀ। ਪਹਿਲੀ ਵਾਰ ਜਾ ਰਹੀ ਹਾਂ।
ਅੱਛਾ ਜੀ, ਫਿਰ ਕਿਵੇਂ ਲੱਗ ਰਿਹਾ ਹੁਣ ਤੁਹਾਨੂੰ, ਮਤਲਬ ਕੀ ਮਹਿਸੂਸ ਹੋ ਰਿਹਾ ਪਹਿਲੀ ਵਾਰ ਚੱਲੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ।
ਬਹੁਤ ਖੁਸ਼ੀ ਹੋ ਰਹੀ ਹੈ।
ਹਾਂਜੀ, ਹਾਂ।
ਕਹਿੰਦੇ ਵੀ ਦੂਰ ਵੀ ਬਹੁਤ ਹੈ ਤੇ ਗਰਮੀ ਵੀ ਬਹੁਤ ਹੈ।
ਤਾਂ ਕੋਈ ਗੱਲ ਨਹੀਂ, ਬਾਬਾ ਜੀ ਹੈਗੇ ਨਾਲ।
ਬਾਬਾ ਜੀ ਦੀ ਕਿਰਪਾ ਪੂਰੀ ਹੈ?
ਹਾਂਜੀ। ਹਾਂਜੀ, ਹਾਂ, ਪੂਰੀ ਕਿਰਪਾ ਹੈ।
ਜੀ, ਉਹਨਾਂ ਨੇ ਆਪ ਹੀ ਲੈ ਜਾਣਾ ਤੁਹਾਨੂੰ?
ਹਾਂਜੀ, ਆਪ ਹੀ ਲੈ ਜਾਣਾ ਜੀ। ਉਹਨਾਂ ਨੇ ਬੁਲਾਇਆ ਹੈ ਤਾਂ ਆਪ ਹੀ ਲੈ ਕੇ ਜਾਉਂਗੇ, ਸਭ ਕੁਝ ਆਪ ਹੀ ਕਰਨਗੇ।
ਜੀ, ਭਾਵੇਂ ਆਪ ਹੀ ਹੈ। ਬਿਲਕੁਲ ਜੀ, ਬਿਲਕੁਲ। ਉਹਨਾਂ ਦਾ ਬੁਲਾਵਾ ਆ ਗਿਆ ਤੇ ਜਾ ਰਹੇ ਹੋ।
ਹਾਂਜੀ, ਹਾਂ। ਹਾਂਜੀ, ਹਾਂ। ਹਾਂਜੀ, ਜੈ ਸ਼੍ਰੀ ਰਾਮ।
ਤੁਹਾਡੀ ਯਾਤਰਾ ਸਫਲ ਰਹੇ। ਜੈ ਸ਼੍ਰੀ
ਜੈ ਸ਼੍ਰੀ ਰਾਮ।
ਜੈ ਸ਼੍ਰੀ
जय श्री जय श्री श्याम।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਖਾਟੂ ਸ਼ਾਮ ਜਾ ਰਹੇ ਹੋ, ਫਿਰ ਤੁਸੀਂ ਕਿੰਨੀ ਕੁ ਵਾਰ ਪਹਿਲਾਂ ਜਾ ਚੁੱਕੇ?
ਮੈਂ ਫਸਟ ਟਾਈਮ ਜਾ ਰਹੀ ਹਾਂ ਜੀ।
ਫਸਟ ਟਾਈਮ ਜਾ ਰਹੇ ਹੋ?
ਹਾਂਜੀ, ਫਸਟ ਟਾਈਮ ਜਾ ਰਹੀ ਹਾਂ। ਵੈਸੇ ਤਾਂ ਮੈਂ ਜਾਂਦੀ ਰਹਿੰਦੀ ਬੱਸਿਸ ਵਗੈਰਾ ਵਰਿੰਦਾਵਨ, ਪਰ ਖਾਟੂ ਸ਼ਾਮ ਜੀ ਅੱਜ ਫਸਟ ਵਾਰੀ ਟਾਈਮ ਜਾ ਰਹੀ ਹਾਂ, ਉਹ ਵੀ ਕੁਰਾਲੀ ਤੋਂ।
ਓਕੇ।
ਹਾਂਜੀ।
ਪਹਿਲਾਂ ਦੇਵੀ ਦੇਵਤਿਆਂ ਤੇ ਗਏ ਹੋਣੇ ਆ?
ਹਾਂਜੀ, ਵਰਿੰਦਾਵਨ ਜਾਂਦੇ ਆ ਜੀ, ਅਯੋਧਿਆ ਵੀ ਜਾਂਦੇ ਆ ਤੇ ਬਾਬਾ ਬਾਲਕਨਾਥ ਵੀ ਜਾਂਦੇ ਆ, ਹਰ ਜਗ੍ਹਾ ਹੀ ਜਾਂਦੇ ਆ, ਹਾਂਜੀ।
ਸੋ ਖਾਟੂ ਸ਼ਾਮ ਜੀ ਦਾ ਬੁਲਾਵਾ ਹੁਣ ਆਇਆ?
ਹਾਂਜੀ, ਅੱਜ ਪਹਿਲੀ ਵਾਰ ਖਾਟੂ ਸ਼ਾਮ ਜੀ ਦਾ ਬੁਲਾਵਾ ਆਇਆ ਹੈ। ਬਹੁਤ ਅੱਛਾ ਫੀਲ ਹੋ ਰਿਹਾ ਹੈ ਕਿ ਬਾਬਾ ਜੀ ਨੇ ਖੁਦ ਸਾਨੂੰ ਉੱਥੇ ਬੁਲਾਇਆ ਹੈ ਤਾਂ ਜਾਣ ਦਾ ਮੌਕਾ ਦਿੱਤਾ ਹੈ ਪਹਿਲੀ ਵਾਰ ਸਾਨੂੰ। ਹਾਂਜੀ, ਬਹੁਤ ਅੱਛਾ ਲੱਗ ਰਿਹਾ ਹੈ।
ਗੱਲ ਹੈ ਜੀ ਯਾਤਰਾ ਸਫਲ।
ਇੱਥੇ ਦੀ ਸੰਗਤ ਵੀ ਬਹੁਤ ਅੱਛੀ ਹੈ ਜੀ। ਹਾਂਜੀ, ਬਹੁਤ ਅੱਛਾ।
ਤੁਸੀਂ ਕਿੱਥੋਂ ਆਏ?
ਅਸੀਂ ਇੱਥੋਂ ਹੀ ਆਏ, ਲੋਕਲ ਹੀ ਆਏ ਹਾਂ ਜੀ।
ਆਏ ਆ,
ਹਾਂਜੀ, ਲੋਕਲ ਆਏ। ਫਸਟ ਟਾਈਮ ਮੈਂ ਜਾ ਰਹੀ ਹਾਂ, ਪਰ ਮੈਂ ਇਹਨਾਂ ਦੇ ਨਾਲ ਨਾ।
ਓਕੇ।
ਹਾਂਜੀ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਹਾਂ, ਤੁਸੀਂ ਕਿੰਨੀ ਕੁ ਵਾਰ ਗਏ ਪਹਿਲਾਂ?
ਸਾਨੂੰ ਤੀਜੀ ਵਾਰ ਬੁਲਾਇਆ ਬਾਬਾ ਜੀ ਨੇ ਹੁਣ।
ਤੀਜੀ ਵਾਰ ਬੁਲਾ ਲਿਆ।
ਤੀਜੇ ਸਾਲ, ਹਾਂਜੀ, ਅਪ੍ਰੈਲ ਚ ਬੁਲਾਉਂਦੇ ਹਰ ਸਾਲ।
ਹਰ ਸਾਲ ਅਪ੍ਰੈਲ 'ਚ ਇਹਨਾਂ ਦੇ ਨਾਲ ਹੀ ਜਾਂਦੇ ਹੋ?
ਨਹੀਂ, ਅਸੀਂ ਜਾਂਦੇ ਅਲੱਗ-ਅਲੱਗ ਵਾਰੀ ਹੈ। ਇਹਨਾਂ ਨਾਲ ਫਸਟ ਟਾਈਮ ਚੱਲੇ ਹੈ।
ਓਕੇ।
ਹਾਂਜੀ, ਬਟ ਜਾਂਦੇ ਅਪ੍ਰੈਲ 'ਚ ਹੈ। ਐਨੀ ਕਿਰਪਾ ਹੈ ਉਹਨਾਂ ਦੀ ਵੀ ਸਾਲ ਬਾਅਦ ਬੁਲਾ ਲੈਂਦੇ।
ਪਹਿਲਾਂ ਜਦੋਂ ਗਏ ਆ, ਸੰਗਤ ਦੇ ਨਾਲ ਗਏ ਆ ਕਿ ਫੈਮਿਲੀ ਨਾਲ?
ਸੰਗਤ ਨਾਲੇ ਗਏ।
ਸੰਗਤ ਦੇ ਨਾਲ ਗਏ।
ਹਾਂਜੀ।
ਤੇ ਜਦੋਂ ਸੰਗਤ ਦੇ ਨਾਲ ਜਾਂਦੇ ਆ ਆਪਾਂ, ਨੱਚਦੇ ਟੱਪਦੇ ਕੀਰਤਨ ਕਰਦੇ ਜਾਂਦੇ ਆ, ਕਿੰਨਾ ਕੁ ਇੰਜੋਏ ਵਧੀਆ ਲੱਗਦਾ?
ਜੀ, ਬਹੁਤ ਜ਼ਿਆਦਾ। ਅਸੀਂ ਆਪਣੀ ਗੱਡੀ 'ਚ ਜਾਣਾ ਹੀ ਬੰਦ ਕਰਤਾ ਜੀ ਹੁਣ।
ਬੰਦ ਕਰਤਾ।
ਬਿਲਕੁਲ ਜੀ।
ਕਿ ਸੰਗਤ ਦੇ ਨਾਲ ਜਾਣਾ ਇੱਕ ਬਹੁਤ ਵੱਡੀ ਗੱਲ ਹੈ, ਬੜੇ ਮਤਲਬ ਕਿ ਵਧੀਆ ਉਹਦੇ ਨਾਲ ਚਲੇ ਜਾਂਦੇ ਆ।
ਬਿਲਕੁਲ ਜੀ, ਹਾਂਜੀ, ਬਿਲਕੁਲ।
ਜੀ।
ਬਹੁਤ ਵਧੀਆ ਹੈ।
ਹਾਂਜੀ।
ਬਹੁਤ ਇੰਜੋਏ ਕਰਦੇ ਹੈ। ਆਪਣੀ ਗੱਡੀ 'ਚ ਅਸੀਂ ਬੋਰ ਹੁੰਦੇ ਸੀ, ਇੱਥੇ ਅਸੀਂ ਬਹੁਤ ਇੰਜੋਏ ਕਰਦੇ ਹੋਏ ਜਾਂਦੇ। ਬਾਬਾ ਜੀ ਨੇ ਇੰਨੀ ਕਿਰਪਾ ਕੀਤੀ ਹੋਈ ਹੈ ਕਿ ਸਾਨੂੰ ਸਾਲ ਬਾਅਦ ਬੁਲਾ ਲੈਂਦੇ।
Very good. ਜੀ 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 ਬੁਲਾ ਲੈਂਦੇ ਆ।
ਹਾਂਜੀ।
ਬੋਲੋ ਖਾਟੂ ਸ਼ਾਮ ਕੀ ਜੈ।
ਜੈ।
ਹਾਂਜੀ, ਜੈ ਖਾਟੂ ਨਰੇਸ਼ ਕੀ ਜੀ।
ਜੈ ਖਾਟੂ ਨਰੇਸ਼ ਕੀ ਜੈ ਹੋ।
ਤੋ ਤੁਸੀਂ ਕਿੰਨੀ ਵਾਰ ਗਏ ਪਹਿਲਾਂ?
ਮੈਂ ਦੂਸਰੀ ਵਾਰ ਚੱਲਿਆ ਜੀ।
ਜੀ।
ਹਾਂ, ਪਹਿਲੇ ਅਸੀਂ ਯਾਰ ਦੋਸਤ ਗਏ ਥੇ।
ਅੱਛਾ ਜੀ।
ਤੇ ਮੇਰੇ ਦੀਦੀ ਰਹਿੰਦੇ ਉਰੇ ਕੁਰਾਲੀ।
ਹਾਂਜੀ।
ਤੇ ਇਹਨਾਂ ਨੇ ਸਾਨੂੰ ਦੱਸਿਆ ਵੀ ਇੱਦਾਂ ਬੱਸਾਂ ਜਾਂਦੀਆਂ ਉਰੇ ਤੇ।
ਹਾਂਜੀ।
ਫਿਰ ਅਸੀਂ ਇੱਕਦਮ ਤੇ ਪਲਾਨ ਕਰ ਲਿਆ ਆਪਣਾ।
ਓਕੇ।
ਔਰ ਹੁਣ ਚੱਲਦੇ ਆਂ।
ਜੀ।
ਬਾਬਾ ਜੀ ਦੀ ਜੋ ਮਰਜ਼ੀ ਹੈ, ਉਸ ਨਾਲ ਅਸੀਂ ਦਰਸ਼ਨ ਕਰੀਏ ਬਾਬਾ ਜੀ ਦੇ ਜਾ ਕੇ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਬਾਕੀ ਮੈਂ ਰਹਿਣੇ ਵਾਲਾ ਹਿਮਾਚਲ ਤੇ ਆ, ਨਾਲਾਗੜ੍ਹ ਤੇ।
ਹਿਮਾਚਲ ਤੋਂ?
ਹਾਂਜੀ, ਹਿਮਾਚਲ।
ਨਾਲਾਗੜ੍ਹ ਤੋਂ।
ਹਾਂਜੀ।
ਜੀ, ਸੋ ਤੁਹਾਨੂੰ ਦੀਦੀ ਦੇ ਥਰੂ ਮਤਲਬ ਕਿ ਬਾਬਾ ਜੀ ਦਾ ਬੁਲਾਵਾ ਆ ਗਿਆ।
ਹਾਂਜੀ, ਬਸ ਅਚਾਨਕ ਤੇ ਆ ਜਾਂਦਾ ਬੁਲਾਵਾ ਤਾਂ ਹੀ ਜਾ ਪਾਉਂਦੇ ਆ, ਨਹੀਂ ਤਾਂ ਅਸੀਂ ਬਹੁਤ ਦੇਰ ਦੇਰ ਦੇ ਪਲਾਨ ਕਰਦੇ ਰਹਿੰਦੇ ਆ।
ਹਾਂਜੀ।
ਹਾਂਜੀ।
ਬੁਲਾਵਾ ਹੁਣ ਆਇਆ ਇਹਨਾਂ ਨੂੰ।
ਬੁਲਾਵਾ ਹੁਣ ਆਇਆ।
ਬਿਲਕੁਲ, ਬਿਲਕੁਲ।
ਹਾਂਜੀ, 3 ਸਾਲ ਬਾਅਦ ਹੁਣ ਦੁਬਾਰਾ ਚੱਲੇ ਹੈ।
ਅੱਛਾ ਜੀ।
ਹਾਂਜੀ, ਹਾਂਜੀ।
ਆਪ ਦੱਸ ਰਹੇ ਆ ਕਿ ਪਹਿਲਾਂ 3 ਸਾਲ ਪਹਿਲਾਂ ਗਏ ਸੀਗੇ ਤੇ ਹੁਣ ਫੇਰ ਚੱਲੇ ਨੇ।
ਹਾਂਜੀ, ਹਾਂਜੀ।
ਸੋ ਬੜੀ ਖੁਸ਼ੀ ਦੀ ਗੱਲ ਹੈ ਜੀ, ਇਹ ਯਾਤਰਾ ਤੁਹਾਡੀ ਸਫਲ ਹੋਵੇ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਜੀ, ਸੋ ਕੁਲਵੰਤ ਕੌਰ ਜੀ, ਜੋ ਬੱਸ ਜਾ ਰਹੀ ਹੈ ਖਾਟੂ ਸ਼ਾਮ ਦੇ, ਤੁਸੀਂ ਬੜੀਆਂ ਯਾਤਰਾਵਾਂ ਕੀਤੀਆਂ ਨੇ ਤੇ ਆਪਣਾ ਕੀਰਤਨ ਵੀ ਕਰਦੇ ਜਾਂਦੇ ਹੋ, ਨੱਚਦੇ ਟੱਪਦੇ ਜਾਂਦੇ ਹੋ, ਮਨੋਰੰਜਨ ਵੀ ਹੁੰਦਾ ਅਤੇ ਪ੍ਰਭੂ ਦਾ ਨਾਮ ਵੀ ਲਿਆ ਜਾਂਦਾ। ਤੇ ਅੱਜ ਖਾਟੂ ਸ਼ਾਮ ਜਾ ਰਹੇ ਹੋ, ਫਿਰ ਕਿਵੇਂ ਲੱਗ ਰਿਹਾ ਹੁਣ?
ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ।
ਬਾਬਾ ਸਾਨੂੰ ਬਾਰ-ਬਾਰ ਬੁਲਾਉਂਦਾ ਜੀ ਤੇ ਅਸੀਂ ਜਾਂਦੇ ਹਾਂ ਜੀ।
ਬਿਲਕੁਲ ਜੀ।
ਹਾਂਜੀ, ਉਹਨਾਂ ਦੀ ਕਿਰਪਾ ਹੈ ਜੀ, ਉਹ ਬਾਰ-ਬਾਰ ਸਾਨੂੰ ਬੁਲਾਉਂਦੇ ਨੇਗੇ ਤਾਂ ਅਸੀਂ ਭੱਜੇ ਜਾਂਦੇ ਹਾਂ ਜੀ।
ਭੱਜੇ ਜਾਂਦੇ ਆ। ਸੋ ਪਤਾ ਹੀ ਨਹੀਂ, ਅਣਗਿਣਤ ਹੋ ਗਿਆ ਤੁਹਾਡੇ, ਤੁਸੀਂ ਮਤਲਬ ਕਿ ਬਾਬਾ ਜੀ ਦਾ ਬੁਲਾਵਾ ਆਈ ਹੋ ਜਾਂਦਾ, ਆਈ ਹੋ
ਹਾਂਜੀ, ਹਾਂਜੀ, ਆਈ ਹੋ ਜਾਂਦੇ। ਪਤਾ ਨਹੀਂ ਸਾਨੂੰ ਖੁਦ ਨੂੰ ਵੀ ਇਸ ਤਰ੍ਹਾਂ ਲੱਗਦਾ ਹੈ ਵੀ ਪਤਾ ਨਹੀਂ ਅਸੀਂ ਕੀ ਇਹੋ ਜਿਹਾ ਕਰਿਆ ਵੀ ਜਿਹੜਾ ਬਾਬਾ ਨੇ ਸਾਨੂੰ ਇੰਨਾ ਆਪਣੇ ਨਾਲ ਜੋੜ ਲਿਆ ਕਿ ਹਰੇਕ ਮਹੀਨੇ ਸਾਡੀ ਬੱਸ ਤਿਆਰ ਰਹਿੰਦੀ ਹੈ ਜੀ।
ਜੀ।
ਹਾਂਜੀ।
ਬਿਲਕੁਲ ਜੀ।
ਔਰ ਦੇਖ ਲਓ, ਤੁਹਾਡੇ ਸਾਹਮਣੇ ਕੋਈ ਬੈਨਰ ਨਹੀਂ ਪਾਉਂਦੇ ਜੀ, ਕੋਈ ਕਿਸੇ ਨੂੰ ਉਹ ਨਹੀਂ ਕਰਦੇ ਵੀ ਸਾਡੀ ਬੱਸ ਜਾ ਰਹੀ ਹੈ, ਬੱਸ ਆਟੋਮੈਟਿਕ ਹੀ ਪਹਿਲੇ ਇੱਕ ਫੁੱਲ ਹੋ ਜਾਂਦੀ ਹੈ ਜੀ।
ਹਾਂਜੀ।
ਇਹ ਬੱਸ ਜਿਹੜੀ ਜਾ ਰਹੀ ਹੈ ਨਾ, ਇਹ ਤੋਂ ਜਿਹੜੀ ਨੈਕਸਟ ਬੱਸ ਹੈ ਜੀ, ਪੂਰੀ ਫੁੱਲ ਹੈ ਜੀ।
ਓਕੇ ਜੀ।
ਹਾਂਜੀ।
ਸੋ ਫਿਰ ਇੱਕ ਛੋਟਾ ਜਿਹਾ ਭਜਨ ਹੋ ਜਾਵੇ, ਤੁਸੀਂ ਭਜਨ ਬਹੁਤ ਸੋਹਣੇ ਗਾਉਂਦੇ ਹੋ।
श्याम बाबा, श्याम बाबा, तेरे पास आया हूँ, चरणों में तेरे अरदास लाया हूँ। श्याम बाबा, श्याम बाबा, तेरे पास आया हूँ, चरणों में तेरे अरदास लाया हूँ। सच्चा है दरबार तुम्हारा, संकट काटो श्याम हमारा। सच्चा है दरबार तुम्हारा, संकट काटो श्याम हमारा। दुख हरना, दुख हरना, यही आस लाया हूँ, चरणों में तेरे अरदास लाया हूँ। बोलिए श्याम बाबा की जय हो।
ਸੋ ਯਾਤਰਾ ਤੁਹਾਡੀ ਸਫਲ ਰਹੇ, ਕਿਉਂਕਿ ਪਹਿਲਾਂ ਵੀ ਤੁਸੀਂ ਜਾਂਦੇ ਰਹਿੰਦੇ ਹੋ, ਜਾਓਗੇ ਨਾ?
ਧੀਮਾਨ ਸਾਹਿਬ ਜੀ, ਤੁਸੀਂ ਵੀ ਸਾਡਾ ਇਸ ਤਰ੍ਹਾਂ ਹੀ ਸਾਥ ਦੇਣਾ ਜੀ, ਜਿਸ ਤਰ੍ਹਾਂ ਤੁਸੀਂ ਹਰੇਕ ਵਾਰ ਸਾਡੇ ਨਾਲ ਜਾਂਦੇ ਹੋ, ਇਸ ਵਾਰ ਵੀ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਹੀ ਜਾਣਾ ਹੈ ਜੀ। ਹਾਂਜੀ, ਹਾਂਜੀ।
ਸੋ ਹਾਂਜੀ ਵੀਰ ਜੀ, ਜੈ ਸ਼੍ਰੀ ਸ਼ਾਮ।
ਕੁਰਾਲੀ ਨਿਵਾਸੀਆਂ ਸਾਰਿਆਂ ਦੇ ਸਹਿਯੋਗ ਦੇ ਨਾਲ ਯਾਤਰਾ ਹਰ ਸਾਲ ਜਾਂਦੀ ਹੈ ਤੇ ਹਰ ਵਾਰ ਜਾਣੀ ਚਾਹੀਦੀ ਹੈ। ਇਹ ਸਾਡਾ ਇਹੀ ਦੁਆ ਹੈ ਬਸ। Thank you.
ਸੋ ਤੁਸੀਂ ਵੀ ਐਤਕੀ ਜਾ ਰਹੇ ਹੋ ਫਿਰ?
ਹਾਂ, ਮੈਂ ਜਾ ਰਿਹਾ, ਵੈਸੇ ਜਾਂਦਾ ਮੈਂ ਘੱਟ ਹਾਂ ਜੀ, ਇਹਨਾਂ ਦੀ ਦੁਆ ਨਾਲ ਮੈਂ ਵੀ ਜਾ ਰਿਹਾ ਨਾਲ।
ਹਾਂਜੀ, ਹਾਂਜੀ, ਹਾਂਜੀ। ਕਿਉਂਕਿ ਇਹ ਤਾਂ ਮਤਲਬ ਕਿ ਜਾਂਦੇ ਹੀ ਆ, ਇਹਨਾਂ ਦੀਆਂ ਦੁਆਵਾਂ, ਇਹਨਾਂ ਦੇ ਜੋ ਇਹਨਾਂ ਨੂੰ ਆਸ਼ੀਰਵਾਦ ਮਿਲੇ ਹੋਏ
ਨਾਲ ਜੀ, ਸਾਰਿਆਂ ਦੇ ਸਹਿਯੋਗ ਨਾਲ ਜੀ।
ਹਾਂਜੀ, ਹਾਂ।
ਸਹਿਯੋਗ ਦੇ ਨਾਲ ਜਾਣਾ ਜ਼ਰੂਰੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਸਾਰੇ, ਹਾਂਜੀ।
ਧੀਮਾਨ ਸਾਹਿਬ, ਸਾਨੂੰ ਕੋਈ ਵੀ ਜਾਣਦਾ ਨਹੀਂ ਸੀ ਜੀ।
ਹਾਂਜੀ।
ਵੀ ਅਸੀਂ ਬੱਸ ਲੈ ਕੇ ਜਾ ਰਹੇ ਹਾਂ, ਅਸੀਂ ਯਾਤਰਾ ਲੈ ਕੇ ਜਾ ਰਹੇ ਹਾਂ। ਤੁਹਾਡੇ ਚੈਨਲ ਨੇ ਸਾਨੂੰ ਪਪੂਲਰ ਕਰਿਆ ਜੀ। ਤੁਹਾਡੇ ਚੈਨਲ ਨੇ ਸਾਨੂੰ ਪਪੂਲਰ ਕਰਿਆ ਵੀ ਅਸੀਂ ਬੱਸ ਲੈ ਕੇ ਜਾਂਦੇ ਹਾਂ ਜੀ। ਹਾਂਜੀ।
ਸ਼ੁਕਰੀਆ ਜੀ, ਸ਼ੁਕਰੀਆ।
ਅਸੀਂ ਕੀਰਤਨ ਕਰਦੇ ਹਾਂ, ਸਾਨੂੰ ਹੁਣ ਦੁਨੀਆ ਜਾਣਨ ਲੱਗ ਗਈ ਵੀ ਅਸੀਂ ਕੀਰਤਨ ਕਰਦੇ ਨੇ, ਕਿਸੇ ਨੂੰ ਪਤਾ ਨਹੀਂ ਸੀ। ਧੀਮਾਨ ਚੈਨਲ ਸਾਨੂੰ ਜਿਹੜਾ ਹਰੇਕ ਜਗ੍ਹਾ ਤੇ ਦਿਖਾਉਂਦਾ ਜੀ। ਹਾਂਜੀ, ਹਾਂਜੀ।
ਸ਼ੁਕਰੀਆ ਜੀ।
ਹਾਂਜੀ।
ਜੀ ਨਾ, ਜ਼ਿਆਦਾਤਰ ਧਾਰਮਿਕ ਸਥਲ, ਜਿਹੜੇ ਸਥਲ ਨੇ, ਉਹਨਾਂ ਤੇ ਜਾਣਾ, ਮਤਲਬ ਜਾਣਾ ਮਿਲਦਾ ਇਹਨਾਂ ਨੂੰ ਜ਼ਿਆਦਾਤਰ, ਉਹ ਬਹੁਤ ਚੰਗੀ ਗੱਲ ਹੈ।
ਹਾਂਜੀ, ਹਾਂਜੀ। ਹਾਂਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਸ਼ੇਖਰ ਜੀ, ਤੁਸੀਂ ਵੀ ਜਾ ਰਹੇ ਹੋ, ਅੱਜ ਯਾਤਰਾ ਜਾ ਰਹੀ ਹੈ ਖਾਟੂ ਸ਼ਾਮ ਜੀ ਦੇ ਦਰਬਾਰ ਤੇ। ਸੋ ਸੰਗਤ ਪੂਰੀ ਤਿਆਰ ਹੈ, ਬੱਸ ਵੀ ਬਿਲਕੁਲ ਤਿਆਰ ਹੈ।
ਬਿਲਕੁਲ ਤਿਆਰੀ, ਪੂਰਾ ਹਰਸ਼ੋ ਉੱਲਾਸ ਦੇ ਨਾਲ ਬਾਬਾ ਦੇ ਸ਼੍ਰੀ ਚਰਨਾਂ ਦੇ ਵਿੱਚ ਜਾ ਕੇ ਮੱਥਾ ਟੇਕਣਾ ਹੈ। ਬੜੇ ਵਡਭਾਗੀ ਹਾਂ ਜੋ ਉਹਨਾਂ ਨੇ ਸਾਨੂੰ ਬੁਲਾਇਆ ਦਰਬਾਰ ਤੇ।
ਜੀ।
ਬੜੀ ਖੁਸ਼ੀ ਦਾ ਮੌਕਾ ਹੈ, ਸਾਰੀਆਂ ਸੰਗਤਾਂ ਦੇ ਚਿਹਰਿਆਂ ਤੇ ਰੌਣਕ ਹੈ। ਸੋ ਤੁਹਾਡਾ ਵੀ ਬੜਾ ਧੰਨਵਾਦ ਹੈ, ਤੁਸੀਂ ਸਾਨੂੰ ਲੋਕਾਂ ਦੇ ਲਾਈਵ ਕਰਦੇ ਹੋ, ਰੂਬਰੂ ਕਰਦੇ ਹੋ ਆਪਣੇ ਚੈਨਲ ਦੇ ਰਾਹੀਂ। ਸੋ thanks ਹੈ ਤੁਹਾਡਾ ਵੀ ਬਹੁਤ ਬਹੁਤ ਜ਼ਿਆਦਾ।
ਜੀ। ਸੋ ਆਪਣਾ ਕੀਰਤਨ ਕਰਦੇ, ਨੱਚਦੇ ਟੱਪਦੇ ਜਾਓਗੇ। ਸੋ ਤੁਸੀਂ ਕੀਰਤਨ ਵੀ ਬਹੁਤ ਵਧੀਆ ਕਰਦੇ ਹੋ, ਜਾਗਰਣ ਬਹੁਤ ਵਧੀਆ ਕਰਦੇ ਹੋ, ਭੇਟਾਂ ਵੀ ਗਾਉਂਦੇ ਹੋ ਤੇ ਖਾਟੂ ਸ਼ਾਮ ਜੀ ਦੇ ਭਜਨ ਵੀ ਗਾਉਂਦੇ ਹੋ। ਸੋ ਇੱਕ ਭਜਨ ਛੋਟਾ ਜਿਹਾ ਜ਼ਰੂਰ ਸੁਣਾਓ।
ਬਾਬਾ ਦਾ ਗੁਣਗਾਨ, ਸ਼ਾਮ ਬਾਬਾ ਦਾ ਗੁਣਗਾਨ, ਮੇਰੀ ਕੀ ਔਕਾਤ ਹੈ, ਇਹਨਾਂ ਦਾ ਗੁਣਗਾਨ ਤਾਂ 33 ਕੋਟੀ ਦੇਵੀ ਦੇਵਤਾ ਨਹੀਂ ਕਰ ਸਕਦੇ। ਅਸੀਂ ਤਾਂ ਇੱਕ ਸੇਵਾਦਾਰ ਹਾਂ ਬਾਬਾ ਦੇ। ਤੋ ਹਾਜ਼ਰੀ ਜਿੰਨੇ ਵੀ ਲਵਾਉਂਦੇ ਆ, ਸ਼ਾਹੀ ਦਰਬਾਰ ਦੀਆਂ ਹਾਜ਼ਰੀਆਂ ਲਗਾਈ ਦੀਆਂ, ਉਹਨਾਂ ਦੇ ਹੁਕਮ ਤੋਂ ਬਿਨਾਂ ਕੁਛ ਪੱਤਾ ਵੀ ਨਹੀਂ ਹਿੱਲਦਾ ਹੈ।
ਜੀ।
ਤੋ ਸਭ ਉਹਨਾਂ ਦੀ ਮਿਹਰਾਂ ਨੇ। ਤੋ ਜਾ ਰਹੇ ਹਾਂ ਅੱਜ ਬਾਬਾ ਦੇ ਦਰਬਾਰ ਤੇ। हारा हूँ बाबा, पर तुझ पे भरोसा है, जीतूंगा एक दिन, मेरा दिल ये कहता है। मेरे मांझी बन जाओ, मेरी नाव चला जाओ, हारे को बाबा श्याम तुम गले लगा जाओ। हारा हूँ बाबा, पर तुझ पे भरोसा है, जीतूंगा एक दिन, मेरा दिल ये कहता है। बोलिए हारे के सहारे की, बोलिए बाबा श्याम प्यारे की।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਸ਼ਾਮ।
ਸੀਮਾ ਧੀਮਾਨ ਜੀ, ਬੱਸ ਜਾ ਰਹੀ ਹੈ ਖਾਟੂ ਸ਼ਾਮ ਦੇ। ਸੋ ਤੁਸੀਂ ਵੀ ਯਾਤਰਾਵਾਂ ਤਕਰੀਬਨ ਤਕਰੀਬਨ ਕਰਦੇ ਰਹਿੰਦੇ ਹੋ, ਤੁਹਾਡੀ ਵੀ ਆਸਥਾ ਧਾਰਮਿਕ ਸਥਾਨਾਂ ਦੇ ਨਾਲ ਜੁੜੀ ਹੋਈ ਹੈ। ਸੋ ਕੀ ਕਹਿਣਾ ਤੁਹਾਡਾ?
ਮੈਂ ਕੀ ਕਹਾਂ, ਮੇਰੇ ਕੋਲ ਤਾਂ ਕੁਛ ਲਫ਼ਜ਼ ਹੀ ਨਹੀਂ ਆ ਕਿ ਵੀ ਕੁਰਾਲੀ ਸ਼ਹਿਰ ਆਪਣਾ ਇੰਨਾ ਧਾਰਮਿਕ ਹੈ ਕਿ ਵੀ ਹਰ ਥੋੜ੍ਹੇ ਦਿਨਾਂ ਬਾਅਦ, ਮਹੀਨੇ ਬਾਅਦ ਇੱਥੋਂ ਬੱਸਾਂ ਆਪਣੇ ਧਾਰਮਿਕ ਸਥਾਨਾਂ 'ਤੇ ਜਾਂਦੀਆਂ ਰਹਿੰਦੀਆਂ ਨੇ। ਔਰ ਇਸੀ ਜੋ ਵੀ ਉਪਰਾਲਾ ਇਹ ਸ਼ਹਿਰ ਵਾਸੀ ਆਪਣੇ ਕਰਦੇ ਨੇ, ਉਹ ਹਮੇਸ਼ਾ ਹੀ ਸਾਨੂੰ ਇੱਕ ਵਾਰ ਤਾਂ ਜ਼ਰੂਰ ਕਾਲ ਕਰਦੇ ਨੇ ਕਿ ਵੀ ਮੈਡਮ, ਅਸੀਂ ਇੱਥੇ ਜਾ ਰਹੇ ਹਾਂ ਜੀ, ਤੁਸੀਂ ਜਾਣਾ ਹੈ। ਇਹਨਾਂ ਦੇ ਸੰਗਤ ਦੇ ਨਾਲ ਆਪਾਂ ਜੋ ਵੀ ਸਾਡਾ ਬਣਦਾ ਸੀ ਉਹਨਾਂ ਨਾਲ ਹੀ ਨਿਕਲ ਪੈਂਦੇ ਨੇ, ਤਾਂ ਇਕੱਲਿਆਂ ਦਾ ਤਾਂ ਕੋਈ ਬਣਦਾ ਵੀ ਨਹੀਂ ਆਪਣਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਸੰਗਤ ਦੇ ਨਾਲ, ਸੰਗ ਦੇ ਨਾਲ
ਸੰਗ ਦੇ ਨਾਲ ਹੀ ਜਾ ਹੋ ਜਾਂਦਾ ਜੀ, ਜਾ ਹੋ ਜਾਂਦਾ।
ਤੁਸੀਂ ਕੀ ਕਹੋਗੇ? ਕਿਉਂਕਿ ਇਕੱਲਾ ਬੰਦਾ ਬੜਾ ਔਖਾ ਹੋ ਜਾਂਦਾ, ਪਰਿਵਾਰ ਤੋਂ ਨਿਕਲਣਾ ਵੀ ਔਖਾ ਹੋ ਜਾਂਦਾ, ਪਰਿਵਾਰ ਦਾ ਤੁਰਨਾ ਵੀ ਔਖਾ।
ਹਾਂਜੀ ਹਾਂਜੀ, ਜੈ ਸ਼੍ਰੀ ਰਾਮ ਜੀ। ਹਾਂਜੀ, ਉਹ ਤਾਂ ਹੈ ਵੀਰ ਜੀ, ਬਿਲਕੁਲ। ਪਤਾ ਕੀ ਹੈ, ਇਹ ਸੰਗਤ ਨਾਲ ਹੀ ਸਾਰੀ ਚੀਜ਼ਾਂ ਵਧੀਆ ਲੱਗਦੀਆਂ ਨੇ, ਪਰ ਇਕੱਲਾ ਬੰਦਾ ਨਹੀਂ ਜਾ ਸਕਦਾ। ਅਸੀਂ ਵੀ ਇਹਨਾਂ ਦੇ ਬਹਾਨੇ ਨਾਲ ਚਲੇ ਜਾਂਦੇ ਹਾਂ, ਨਹੀਂ ਸਾਨੂੰ ਤਾਂ ਪਤਾ ਹੀ ਨਹੀਂ ਸੀ, ਰਸਤੇ ਦਾ ਹੀ ਨਹੀਂ ਸੀ ਪਤਾ ਖਾਟੂ ਸ਼ਾਮ ਬਾਬਾ ਦਾ। ਔਰ ਹੁਣ ਇੰਨੀ ਮਿਹਰ ਹੋਈ ਹੈ, ਜਿੰਨੀ ਵਾਰ ਜਾਂਦੇ ਉਨੀ ਵਾਰ ਪਹਿਲਾਂ ਤਿਆਰੀ ਹੋ ਜਾਂਦੀ ਹੈ ਜਾਣ ਦੀ। ਹਾਂਜੀ ਹਾਂ, ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ ਵੀਰ ਜੀ, ਜੈ ਸ਼੍ਰੀ ਸ਼ਾਮ। ਹਾਰੇ ਕੇ ਸਹਾਰੇ ਕੀ ਜੈ।
ਸੋ ਪੂਨਮ ਰਾਣਾ ਜੀ, ਤੁਸੀਂ ਬੜੀਆਂ ਯਾਤਰਾ ਕੀਤੀਆਂ, ਖਾਟੂ ਸ਼ਾਮ, ਬਰਿੰਦਾਵਨ ਤੇ ਕਾਫੀ ਧਾਮਾਂ ਤੇ ਤੁਸੀਂ ਗਏ ਹੋ। ਅੱਜ ਖਾਟੂ ਸ਼ਾਮ ਜੀ ਦੇ ਜਾ ਰਹੇ ਹੋ, ਫੇਰ ਕੀ ਕਹਿਣਾ ਤੁਹਾਡਾ?
सबसे पहले तो ਵੀਰ ਜੀ DHIMAN CHANNEL वालों को बहुत बहुत शुभकामनाएं।
ਸ਼ੁਕਰੀਆ ਜੀ।
ਜਿਹੜੀ ਵੀ ਯਾਤਰਾ ਹੁੰਦੀ ਹੈ, ਸਾਡਾ ਪ੍ਰਦਰਸ਼ਨ ਕਰਦੇ ਹੈ, ਸਾਡੀ ਯਾਤਰਾਵਾਂ ਨੂੰ ਹੈਪੀ ਜਨਵਰੀ ਕੇ ਲਈ ਸ਼ੁਭ ਸ਼ੁਭ ਦਿੰਦੇ ਆ ਸਾਰੀ ਗੱਲਾਂ। ਔਰ ਦੂਜੀ ਗੱਲ, ਖਾਟੂ ਸ਼ਾਮ ਜੀ ਨੇ ਬੁਲਾਇਆ, ਇਤਨੀ ਕਿਰਪਾ ਕਰੀ, ਜੋ ਵਿੱਕੀ ਵੀਰ ਜੀ ਹੈ, ਕਤੂਰੀਆ ਸਾਹਿਬ ਹੈ, ਇਹਨਾਂ ਦੇ ਉੱਪਰ ਖਾਟੂ ਸ਼ਾਮ ਜੀ ਦੀ ਬਹੁਤ ज़्यादा मेहर है। और कहते हैं ना, जैसे गंगा में हाथ धो लो, तो हम भी इनके साथ हाथ धो रहे और 1300 रुपये में ये सीट लेके जा रहे, जबकि 2500 में हर बस पर सीट 2500 रुपये में होती है। और ਵੀਰ ਜੀ ਨੇ इतना पुण्य का काम कर रहे हैं, अब की बार 1300 में लेके जा रहे। उनके साथ साथ ਸਾਡੀ ਵੀ ਸ਼ਾਮ ਜੀ ਨੇ ਬਹੁਤ ਮੁਰਾदें ਪੂਰੀ ਕਰੀ हैं। ਸ਼ਾਮ ਜੀ ਇਦਾਂ ਹੀ ਸਾਡੇ ਨਾਲ ਰਵੇ, ਅੰਗ ਸੰਗ ਰਵੇ ਸਾਡੇ। ਜੈ ਸ਼੍ਰੀ ਸ਼ਾਮ, ਹਾਰੇ ਕੇ ਸਹਾਰੇ ਕੀ ਜੈ। ਹਾਂਜੀ।
13 ਹੀ ਤਰੀਕ ਨੂੰ ਆਉਣਾ।
13 ਹੀ ਤਰੀਕ ਨੂੰ ਆਣਾ ਜੀ, ਔਰ 1300 ਰੁਪਇਆ ਖਾਣਾ ਪੀਣਾ ਵਿੱਚ ਸਭ ਕੁਝ।
ਸਭ ਕੁਝ।
ਬਿਲਕੁਲ।
13 ਹੀ 13 ਹੋ ਗਈ।
13 ही 13 हुई, तेरा मेरा साथ है, डरने की क्या बात है।
ਵਾਹ ਜੀ ਵਾਹ।
जय श्री श्याम, जय श्री श्याम।
ਸੇਠੀ ਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਸੋ ਅੱਜ ਖਾਟੂ ਸ਼ਾਮ ਜੀ ਦੇ ਜਾ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ?
ਹਾਂਜੀ, ਬਹੁਤ।
ਪਹਿਲਾਂ ਵੀ ਗਏ ਤੁਸੀਂ ਕਦੇ?
ਨਹੀਂ ਜੀ, ਕਦੀ ਨਹੀਂ ਗਏ।
ਨਹੀਂ ਗਏ?
ਨਹੀਂ ਜੀ।
ਪਹਿਲੀ ਵਾਰ ਜਾ ਰਹੇ ਹੋ?
ਹਾਂਜੀ।
ਤਾਂ ਵਧੀਆ ਲੱਗ ਰਿਹਾ ਫਿਰ?
ਬਹੁਤ ਵਧੀਆ ਜੀ।
ਵਾਹ ਜੀ ਵਾਹ, ਫਿਰ ਨੱਚਦੇ ਟੱਪਦੇ ਜਾਓਗੇ?
ਹਾਂਜੀ ਹਾਂਜੀ, ਨੱਚਦੇ ਟੱਪਦੇ।
ਬੋਲੋ ਖਾਟੂ ਸ਼ਾਮ ਜੈ ਸ਼੍ਰੀ ਖਾਟੂ ਸ਼ਾਮ।
ਕੀ ਜੈ।
ਜੈ ਸ਼੍ਰੀ ਖਾਟੂ ਸ਼ਾਮ ਜੀ।
ਤੁਸੀਂ ਕਿੰਨੀ ਕੁ ਵਾਰ ਗਏ ਜੀ?
ਮੈਂ ਫਸਟ ਟਾਈਮ ਜਾ ਰਹੀ ਹਾਂ।
ਫਸਟ ਟਾਈਮ ਜਾ ਰਹੇ ਹੋ?
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।
ਹਾਂਜੀ, ਖੁਸ਼ੀ ਹੁੰਦੀ ਪਈ ਆ।
ਅੱਛਾ ਜੀ, ਵੀ ਕਦੋਂ ਪਹੁੰਚ ਜਾਈਏ?
ਬਿਲਕੁਲ ਬਿਲਕੁਲ।
ਓਕੇ।
ਹਾਂਜੀ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਪਹਿਲਾਂ ਗਏ ਤੁਸੀਂ ਕਦੇ?
ਨਹੀਂ, ਮੈਂ ਵੀ ਫਸਟ ਟਾਈਮ ਹੀ ਜਾ।
ਪਹਿਲੀ ਵਾਰ ਗਏ ਹੋ?
ਹਾਂਜੀ।
ਅੱਛਾ, ਕਿਵੇਂ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗ ਰਿਹਾ ਜੀ।
ਓਕੇ, ਤੇ ਘੁੰਮੂਗੇ ਉੱਥੇ?
ਹਾਂਜੀ।
ਮੱਥਾ ਟੇਕੂਗੇ?
ਹਾਂਜੀ।
ਓਕੇ, ਗਰਮੀ ਵੀ ਬਹੁਤ ਹੈ।
ਬਹੁਤ ਗਰਮੀ ਹੈ।
ਫਿਰ ਕਿਵੇਂ ਬਣੂ, ਕੀ ਬਣੂ?
ਕੋਈ ਨਹੀਂ ਜੀ।
ਕੋਈ ਗੱਲ ਨਹੀਂ।
ਸੈਲੀਬ੍ਰੇਟ।
ਅੱਛਾ, ਬਾਬੇ ਦੀ ਮਿਹਰ ਹੈ ਪੂਰੀ।
ਹਾਂਜੀ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਹਾਂਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਹਾਂਜੀ, ਸੋ ਕਿੰਨੀ ਕੁ ਵਾਰ ਤੁਸੀਂ ਜਾ ਚੁੱਕੇ ਪਹਿਲਾਂ?
ਦੇਖੋ, ਦੂਸਰੀ ਵਾਰੀ ਚੱਲੇ ਜੀ।
ਦੂਸਰੀ ਵਾਰ ਚੱਲੇ ਜੀ। ਪਹਿਲਾਂ ਵੀ ਇਹਨਾਂ ਦੇ ਨਾਲ ਹੀ ਗਏ ਸੀ?
ਪਹਿਲਾਂ ਤੁਹਾਡੇ ਨਾਲ, ਤੁਸੀਂ ਵੀ ਨਾਲ ਹੀ, ਸਾਰੇ ਨਾਲ ਤੇ ਜੀ ਆਪਾਂ ਜੀ।
ਜੀ, ਬਿਲਕੁਲ ਜੀ।
ਕਿੰਨਾ ਆਨੰਦ ਆਇਆ ਜੀ ਬਾਬਾ ਜੀ ਜਾ ਕੇ।
ਬਿਲਕੁਲ ਜੀ, ਬਿਲਕੁਲ।
ਹੁਣ ਵੀ ਬਾਬਾ ਜੀ ਨੇ ਬੁਲਾਇਆ, ਸਾਨੂੰ ਤਾਂ ਪਤਾ ਨਹੀਂ ਵੀ ਬਾਬਾ ਨੇ ਚਿੱਠੀ ਪਾਤੀ।
ਹਾਂਜੀ।
ਜਦੋਂ ਬੈਠੇ ਫਟਾਫਟ ਕਹਿੰਦੇ ਆ ਜਾਓ, ਬਸ ਤਿਆਰ ਹੋ ਕੇ ਜੀ ਵੀ ਜੈ ਸ਼੍ਰੀ ਸ਼ਾਮ ਜੀ।
ਆ ਜਾਓ, ਵਾਹ ਜੀ ਵਾਹ, ਵਾਹ ਜੀ ਵਾਹ। ਜੈ ਸ਼੍ਰੀ ਸ਼ਾਮ।
ਹੁਣ ਅਸੀਂ ਆਪਣੀ ਗੁੜੀਆ ਨੂੰ ਨਾਲ ਲੈ ਕੇ ਚੱਲੇ ਆ ਜੀ।
ਅੱਛਾ ਜੀ।
ਪਹਿਲਾਂ ਦੋ ਤੇ ਅਸੀਂ, ਹੁਣ ਸਾਡੀ ਗੁੜੀਆ ਕਹਿੰਦੀ ਮੈਂ ਵੀ ਜਾਣਾ।
ਮੈਂ ਵੀ ਜਾਣਾ।
ਵੀ ਮੈਨੂੰ ਛੁੱਟੀ ਹੈ।
ਹਾਂਜੀ।
ਐ ਚਲੋ ਫਿਰ ਚੱਲੀਏ।
ਗੁੜੀਆ ਪਹਿਲੀ ਵਾਰ ਜਾ ਰਹੀ ਹੈ?
ਗੁੜੀਆ,
ਹਾਂ, ਕੀ ਨਾਮ ਹੈ ਬੇਟਾ?
ਕ੍ਰਿਤਿਕਾ।
ਤੁਸੀਂ ਪਹਿਲੀ ਵਾਰ ਜਾ ਰਹੇ ਹੋ?
ਬੱਸ 'ਚ ਪਹਿਲੀ ਵਾਰ ਜਾ ਰਹੀ ਹਾਂ, ਗਈ ਪਹਿਲਾਂ।
ਯਾਨੀ ਇੱਕ ਫੈਮਿਲੀ ਨਾਲ ਗਈ ਹੈ?
ਹਾਂਜੀ।
ਤੇ ਬੱਸ 'ਚ ਪਹਿਲੀ ਵਾਰ?
ਹਾਂਜੀ।
ਤੈਨੂੰ ਪਤਾ ਵੀ ਜਦੋਂ ਸੰਗ ਦੇ ਨਾਲ ਜਾਂਦੇ ਆ ਬੜਾ ਵਧੀਆ ਲੱਗਦਾ ਹੈ, ਨੱਚਦੇ ਟੱਪਦੇ ਕੀਰਤਨ ਕਰਦੇ ਜਾਂਦੇ ਆ। ਤੇ ਅੱਜ ਫਿਰ ਦੇਖੂਗੇ ਨਾ ਐਕਸਪੀਰੀਅੰਸ ਤੁਹਾਡਾ?
ਹਾਂਜੀ।
ਪਹਿਲਾ ਐਕਸਪੀਰੀਅੰਸ ਕੱਲਿਆਂ ਦਾ ਸੀਗਾ।
ਹਾਂਜੀ।
ਤੇ ਹੁਣ ਸੰਗਤ ਦੇ ਨਾਲ ਜਾਣਾ।
ਹਾਂਜੀ।
ਠੀਕ ਹੈ, ਯਾਤਰਾ ਸਫਲ ਰਹੇ ਤੁਹਾਡੀ।
ਠੀਕ ਹੈ ਜੀ।
ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ ਜੀ।
ਸੋ ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਜੋ ਬੱਚਿਆਂ ਨੂੰ ਵੀ ਜੋੜ ਰਹੇ ਹੋ ਨਾਲ।
ਹਾਂਜੀ ਹਾਂਜੀ।
ਕਿਉਂਕਿ ਚੰਗੇ ਕੰਮਾਂ ਦੇ ਵਿੱਚ ਜੁੜਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਜੀ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਹਾਂਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਹਾਂਜੀ, ਤੁਸੀਂ ਕਿੰਨੀ ਕੁ ਵਾਰ ਗਏ ਪਹਿਲਾਂ?
ਮੈਂ ਜੀ हाँ, दूसरी बार जा रहे जी, यानी कि बाबा जी ने बुलाया है।
ਜੀ। ਜੀ।
बहुत ही बढ़िया लग रहा है।
ਹਾਂਜੀ।
इस बार मेरे छोटे साला साहब जा रहे हैं।
ਹਾਂਜੀ ਹਾਂਜੀ।
हाँ जी, ये नालागढ़ ਤੋਂ ਆਏ हैं।
ਹਿਮਾਚਲ ਤੋਂ ਆਏ
हाँ जी, ਹਿਮਾਚਲ ਤੋਂ ਆਏ, ਨਾਲਾਗੜ੍ਹ ਤੋਂ ਆਏ हैं।
ਹਾਂਜੀ।
ਸਾਡੇ ਦੋ ਗੁਆਂਢੀ ਮੁਰੇ ਬੈਠੇ हैं ਜੀ, ਇਹ ਵੀ ਪਹਿਲੀ ਵਾਰ ਚੱਲੇ हैं।
ਇਹ ਪਹਿਲੀ ਵਾਰ ਚੱਲੇ ਹੈ ਜੀ।
ਹਾਂਜੀ।
ਓਕੇ, ਸੋ ਸਾਡੀਆਂ ਵੀ ਸ਼ੁਭਕਾਮਨਾਵਾਂ, ਯਾਤਰਾ ਤੁਹਾਡੀ ਸਫਲ ਰਹੇ।
ਬਿਲਕੁਲ ਜੀ, ਬਿਲਕੁਲ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਵਿਕਰਮ ਕਥੂਰੀਆ ਜੀ, ਪਹਿਲਾਂ ਤਾਂ ਖਾਟੂ ਨਰੇਸ਼ ਕੀ
ਬੋਲੋ ਹਾਰੇ ਕੇ ਸਹਾਰੇ ਕੀ ਖਾਟੂ ਨਰੇਸ਼ ਕੀ
ਜੈ। ਜੈ। ਸੋ 12 ਬੱਸਾਂ ਤੁਸੀਂ ਪਹਿਲਾਂ ਸੰਗਤ ਦੀਆਂ ਲਿਜਾ ਚੁੱਕੇ ਹੋ ਖਾਟੂ ਸ਼ਾਮ ਜੀ ਦੇ ਦਰਬਾਰ ਤੇ, ਇਹ 13ਵੀਂ ਬੱਸ ਯਾਤਰਾ, ਕੀ ਕਹਿਣਾ ਤੁਹਾਡਾ? ਕਹਿੰਦੇ 13 ਹੀ 13 ਹੋਈ ਪਈ ਆ।
ਇਹ ਤਾਂ ਬਾਬਾ ਜੀ ਦੀ ਕਿਰਪਾ ਹੈ ਜੀ। ਸ਼੍ਰੀ ਸ਼ਾਮ ਪ੍ਰੇਮੀ ਮੰਡਲ ਕੁਰਾਲੀ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ ਇੱਕ ਬੱਸ ਲਿਜਾਣ ਦਾ।
ਹਾਂਜੀ। ਜੀ।
ਉਸ ਤੋਂ ਬਾਅਦ ਤਾਂ ਉਹਦੀ ਕਿਰਪਾ ਦੇ ਨਾਲ ਹਰ ਮਹੀਨੇ ਹੀ ਬੱਸ ਜਾ ਰਹੀ ਹੈ ਤਕਰੀਬਨ ਜੀ।
ਜੀ।
ਇੱਕ ਅੱਧਾ ਮਹੀਨਾ ਮਿਸ ਹੋ ਗਈ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ।
ਜੀ।
ਇਹ 13ਵੀਂ ਬੱਸ ਹੈ ਜੀ। 1300 ਰੁਪਏ ਕਿਰਾਇਆ ਰੱਖਿਆ ਗਿਆ ਜੀ।
ਜੀ।
ਤੇ 13 ਤਰੀਕ ਨੂੰ ਹੀ ਵਾਪਸੀ ਹੈ ਇਸ ਬੱਸ ਦੀ ਜੀ।
ਜੀ।
ਤੇ ਬਾਬੇ ਨੇ 13 13 ਹੀ ਬਾਬੇ ਦਾ ਹੈ ਹੋਇਆ ਵਾ ਜੀ ਬਸ।
ਜੀ।
ਔਰ ਸਭ ਤੋਂ ਬੜੀ ਖਾਸੀਅਤ ਇਹ ਹੈ ਕਿ ਇਸ ਬੱਸ ਨੂੰ ਸਪਾਂਸਰ ਕਰਨ ਵਾਲਾ ਇੱਕ ਗੁਪਤ ਦਾਨੀ ਬੈਠਿਆ ਪਿੱਛੇ ਸਾਡੇ।
ਅੱਛਾ ਜੀ।
ਜਿਹਨੇ ਪੂਰੀ ਬੱਸ ਦਾ ਕਿਰਾਇਆ ਸਾਨੂੰ ਦਿੱਤਾ ਹੈ। ਸੋ ਉਸ ਦੇ ਕਾਰਨ ਹੀ ਇਹ ਬੱਸ ਸੰਭਵ ਹੋ ਪਾਈ ਹੈ ਕਿ ਉਹ ਬੱਸ 1300 ਜਾ ਰਹੀ ਹੈ।
ਜੀ।
1300 'ਚ ਲਿਜਾਣ ਦਾ ਮਕਸਦ ਇਹ ਹੈ ਕਿ ਸਿਰਫ ਯਾਤਰੀਆਂ ਕੋਲੋਂ ਖਾਣ ਪੀਣ ਦਾ ਲਿਆ ਜਾਂ ਕਮਰਿਆਂ ਤੇ ਰਹਿਣ ਸਹਿਣ ਦਾ ਲਿਆ। ਪਹਿਲਾਂ ਆਪਾਂ ਸ਼ਨੀਵਾਰ ਜਾਇਆ ਕਰਦੇ ਸੀਗੇ, ਇਸ ਵਾਰੀ ਆਪਾਂ ਸ਼ੁੱਕਰਵਾਰ ਜਾ ਰਹੇ ਹਾਂ।
ਜੀ।
ਦੋ ਖਾਣਿਆਂ ਦਾ ਅਰੇਂਜਮੈਂਟ ਜ਼ਿਆਦਾ ਹੋਏਗਾ, ਦੋ ਜਗ੍ਹਾ ਰਹਿਣ ਦਾ ਇੰਤਜ਼ਾਮ ਹੋਏਗਾ। ਸੋ ਉਸ ਕਰਕੇ 1300 ਰੁਪਏ ਲਏ ਗਏ ਨੇ ਪ੍ਰਤੀ ਯਾਤਰੀ ਤੋਂ, ਜੋ ਕਿ ਬੱਸ ਦਾ ਕਿਰਾਇਆ ਬਿਲਕੁਲ ਫ੍ਰੀ ਰੱਖਿਆ ਗਿਆ ਹੈ ਜੀ।
ਜੀ। ਜੀ।
ਔਰ ਬੱਸ ਦੀ ਪੂਰੀ ਪੇਮੈਂਟ ਕਿਸੇ ਭਗਤ ਵੱਲੋਂ ਦਾਨ ਦੇ ਰੂਪ ਵਿੱਚ ਆਈ ਹੈ ਸਾਡੇ ਕੋਲ ਜੀ।
ਜੀ,
ਔਰ ਉਹ ਗੁਪਤ ਹੈ ਜੀ, ਉਸ ਦਾ ਨਾਮ ਨਹੀਂ ਲਿਆ ਜਾ ਸਕਦਾ ਕਿਉਂਕਿ ਸਾਨੂੰ ਮਨਾ ਕੀਤਾ ਹੋਇਆ ਹੈ।
ਜੀ।
ਔਰ ਇੱਕ ਹੋਰ ਭਗਤ ਬੈਠਿਆ ਸਾਡੇ ਪਿੱਛੇ ਮਗਰ ਬੱਸ ਦੇ ਵਿੱਚ, ਇਸ ਬੱਸ ਵਿੱਚ ਸਫ਼ਰ ਕਰ ਰਿਹਾ ਜੀ।
ਹਾਂਜੀ।
ਉਹਦੀ ਤਮੰਨਾ ਹੈ ਕਿ ਨਵੰਬਰ ਦੇ ਮਹੀਨੇ ਵਿੱਚ ਬਿਲਕੁਲ ਹੀ ਫ੍ਰੀ ਆਫ ਕਾਸਟ ਬੱਸ ਜਾਏਗੀ ਜੀ।
ਅੱਛਾ ਜੀ।
ਕਿਸੇ ਵੀ ਤਰ੍ਹਾਂ ਦਾ ਕਿਸੇ ਕੋਲੋਂ ਵੀ ਪੈਸਾ ਨਹੀਂ ਲਿਆ ਜਾਏਗਾ।
ਵਾਹ ਜੀ।
ਉਹ ਜਾਏਗੀ ਨਵੰਬਰ ਦੇ ਮਹੀਨੇ ਵਿੱਚ।
ਜੀ।
ਸੋ ਜਿਸ ਭਗਤ ਨੇ ਨਵੰਬਰ ਦੇ ਮਹੀਨੇ ਜਾਣਾ ਹੋਵੇ, ਉਸ ਨੂੰ ਸਿਰਫ ਦੋ ਸੀਟਾਂ ਹੀ ਮਿਲਣਗੀਆਂ ਇੱਕ ਘਰ ਦੇ ਵਿੱਚੋਂ। ਇਹ ਨਹੀਂ ਕਿ ਮੈਨੂੰ 20 ਮਿਲ ਗਈਆਂ, ਮੈਨੂੰ 30 ਮਿਲ ਗਈਆਂ।
ਜੀ।
ਸਾਡੀ ਪ੍ਰਾਇਓਰਟੀ ਰਹੇਗੀ ਕਿ ਅਸੀਂ ਹਰ ਮੈਂਬਰ ਨੂੰ ਲੈ ਕੇ ਜਾਈਏ।
ਜੀ।
ਔਰ ਅਸੀਂ ਕੋਸ਼ਿਸ਼ ਕਰਾਂਗੇ ਉਹ ਮੈਂਬਰ ਲਿਜਾਣ ਦੀ ਜਿਹੜਾ ਕਿ ਜਾਣਾ ਚਾਹੁੰਦਾ ਹੋਵੇ ਪਰ ਅਫੋਰਡ ਨਾ ਕਰ ਸਕੇ।
ਬਿਲਕੁਲ।
ਪਹਿਲ ਉਸ ਬੰਦੇ ਦੀ ਹੈ ਜੀ। ਉਸ ਤੋਂ ਬਾਅਦ ਅਸੀਂ ਨਾਲ ਲੱਗਦੇ ਉਸੇ ਟਾਈਮ ਇੱਕ ਬੱਸ ਲਿਆਵਾਂਗੇ 2500 ਰੁਪਏ ਕਿਰਾਏ ਵਿੱਚ।
ਜੀ।
ਦੋ ਬੱਸਾਂ ਇਕੱਠੀਆਂ ਤੋਰਾਂਗੇ ਜੀ। ਇੱਕ ਫ੍ਰੀ ਆਫ ਕਾਸਟ ਰਹੇਗੀ ਜੀ, ਇੱਕ 2500 ਰੁਪਏ 'ਚ ਰਹੇਗੀ ਜੀ। ਤੇ ਸੇਵਾ ਭਾਵਨਾ ਸਭ ਦੀ ਬਰਾਬਰ ਹੀ ਰਹੇਗੀ, ਚਾਹੇ ਉਹ ਫ੍ਰੀ ਵਾਲੀ ਬੱਸ ਹੈ ਤੇ ਚਾਹੇ 2500 ਵਾਲੀ ਬੱਸ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ। ਸੋ ਬਹੁਤ ਵੱਡੀ ਸੇਵਾ ਹੈ ਤੁਹਾਡੀ ਜੋ ਤੁਸੀਂ
ਨਹੀਂ, ਸੇਵਾ ਨਹੀਂ, ਸੇਵਾ ਤਾਂ ਜੀ ਸ਼ਾਮ ਪ੍ਰੇਮੀ ਮੰਡਲ ਇਕੱਠਾ ਹੋ ਕੇ ਕਰ ਰਿਹਾ ਸਾਰੀ।
ਹਾਂਜੀ।
ਤਾਂ ਉਹਦੇ 'ਚ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਗਗਨ ਜੀ ਮੇਰੇ ਸਾਰਥੀ ਹੈ, ਆਹ ਰਿੰਕੂ ਜੀ ਬੈਠੇ ਨੇ ਮੇਰੇ ਕੋਲ।
ਹਾਂਜੀ।
ਬੜੇ ਬੜੇ ਭਗਤ ਜਾਂਦੇ ਨੇ।
ਰਾਜਨ ਜੀ,
ਰਾਜਨ ਜੀ, ਵਰਿੰਦਰ ਜੀ ਹੋ ਗਏ। ਇਹ ਭਗਤ ਜੀ ਜਰਮਨ ਤੋਂ ਆਏ ਸੀ, ਸੀਟਾਂ ਬੁੱਕ ਕਰਾ ਕੇ ਮੇਰੇ ਕੋਲ।
ਬਿਲਕੁਲ ਜੀ।
ਵੀ ਮੈਂ ਜਾਣਾ ਹੈ।
ਹਾਂਜੀ।
ਫੋਨ ਤੇ ਸੀਟਾਂ ਬੁੱਕ ਹੋਈਆਂ ਇਹਨਾਂ ਦੀ ਜਰਮਨ ਤੋਂ।
ਜੀ।
ਪਰ ਇਹ ਕਿਸੇ ਕਾਰਨਵਸ਼ ਨਹੀਂ ਜਾ ਸਕੇ, ਕਹਿੰਦੇ ਸਾਨੂੰ ਗਰਮੀ ਬੜੀ ਲੱਗਦੀ ਹੈ।
ਜੀ।
ਇਹਨਾਂ ਨੂੰ ਹੁਣ ਅਗਲੀ ਵਾਰ ਸਪੈਸ਼ਲ ਏਸੀ ਵਿੱਚ ਲਿਆਵਾਂਗੇ ਬਿਠਾਲ ਕੇ ਗੱਡੀ 'ਚ।
ਬਿਲਕੁਲ ਜੀ, ਬਿਲਕੁਲ।
ਤਾਂ ਬਹੁਤ ਜਲਦੀ ਸਮਾਂ ਆਏਗਾ ਜੀ ਉਹ।
ਆਏਗਾ ਜੀ, ਜੀ, ਜੀ।
ਮੇਰੇ ਖਿਆਲ ਫਸਟ ਵੀਕ ਵਿੱਚ ਆ ਜਾਏਗਾ ਜੀ।
ਬਿਲਕੁਲ।
ਮਈ ਦੇ ਪਹਿਲੇ ਹਫ਼ਤੇ ਵਿੱਚ ਆ ਜਾਏਗਾ ਸਮਾਂ ਉਹ।
ਜੀ।
ਇਹ ਜਦੋਂ ਗੱਡੀ 'ਚ ਬੈਠ ਕੇ ਜਾਣਗੇ।
ਓਕੇ, ਜੇ ਤੁਸੀਂ ਨਾ ਲੈ ਕੇ ਗਏ, ਮੈਂ ਲੈ ਜੂੰ।
ਮੈਂ ਤਾਂ ਇਹ ਕਹਿੰਦਾ ਤੁਸੀਂ ਨਾਲ ਚੱਲਿਓ, ਲੈ ਕੇ ਤਾਂ ਮੈਂ ਹੀ ਜਾਊਂਗਾ ਨਾ ਜੀ।
ਕਿਉਂਕਿ ਮੇਰਾ ਇਹ ਜਿਗਰੀ ਯਾਰ ਹੈ, ਮੇਰਾ ਦੋਸਤ ਹੈ ਜੀ ਇਹ ਬਹੁਤ ਪੁਰਾਣਾ, ਅਮਰਜੀਤ ਧੀਮਾਨ।
ਇਹ ਤਾਂ ਤੁਹਾਨੂੰ ਬੋਲੋ ਹਾਰੇ ਕੇ ਸਹਾਰੇ ਕੀ ਜੈ, ਖਾਟੂ ਨਰੇਸ਼ ਕੀ
ਜੈ।
हारा हूँ बाबा पर तुझ पे भरोसा है, जीतूंगा एक दिन मेरा दिल ये कहता है। मेरे मांझी बन जाओ, मेरी नाव चला जाओ, हारे को बाबा श्याम तुम गले लगा जाओ। हारा हूँ बाबा पर तुझ पे भरोसा है, जीतूंगा एक दिन मेरा दिल ये कहता है। बोलिए हारे के सहारे की, बोलिए बाबा श्याम प्यारे की।
हारे के सहारे की जय, खाटू नरेश की जय।
श्याम बाबा, श्याम बाबा, तेरे पास आया हूँ, चरणों में तेरे अरदास लाया हूँ।
बोलो हारे के सहारे की जय।
श्याम बाबा, श्याम बाबा, तेरे पास आया हूँ, चरणों में तेरे अरदास लाया हूँ। सच्चा है दरबार तुम्हारा, संकट काटो श्याम हमारा। सच्चा है दरबार तुम्हारा, संकट काटो श्याम हमारा। दुख हरना, दुख हरना, यही आस लाया हूँ, चरणों में तेरे अरदास लाया हूँ। बोलिए श्याम बाबा की जय।